Gagan ਡੇਅਰੀ ਫਾਰਮ ਨੂੰ ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਜ਼ਰੂਰ ਕਰਿਓ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਚੈਨਲ ਨੂੰ ਦੇਖਣ ਵਾਲਿਆਂ ਦਾ ਭਰਾ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਦੋਂ ਤੁਸੀਂ ਸ਼ੇਅਰ ਕਰਦੇ ਸਾਨੂੰ ਮੋਟੀਵੇਸ਼ਨ ਮਿਲਦੀ ਆ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਉਹਦੇ ਨਾਲ ਹੌਸਲਾ ਹੋ ਜਾਂਦਾ, ਅੱਗੇ ਵੀਡੀਓ ਦੱਸਣ ਦਾ ਫਾਇਦਾ ਹੋ ਜਾਂਦਾ। ਜਦੋਂ ਤੁਸੀਂ ਜੇ ਤੁਹਾਨੂੰ ਕੋਈ ਵੀਡੀਓ ਪਸੰਦ ਆਉਂਦੀ ਹੈ ਮੇਰੇ ਕਿਸੇ ਵੀ ਵੀਰ ਭੈਣ ਨੂੰ ਹਨਾ, ਤਾਂ ਭਰਾ ਸ਼ੇਅਰ ਤੁਹਾਡੇ ਮੂਹਰੇ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਸਬਸਕ੍ਰਾਈਬ ਵੀ ਚੈਨਲ ਜ਼ਰੂਰ ਕਰ ਦਿਆ ਕਰੋ, ਤੇ ਤਾਂ ਕਿ ਮੈਂ ਅੱਗੇ ਤੋਂ ਵਧੀਆ ਹੋਰ ਨਿਖਰ ਕੇ ਜਿਹੜੀ ਚੀਜ਼ ਮੇਰੇ ਤੋਂ ਕੋਈ ਰਹਿ ਜਾਂਦੀ ਆ ਉਹ ਮੈਂ ਤੁਹਾਨੂੰ ਦੱਸਿਆ ਕਰਾਂ ਨਾ, ਕਿ ਜਿਹੜੀ ਤੁਸੀਂ ਵੀ ਕਮੈਂਟ ਰਾਹੀਂ ਪੁੱਛ ਲਿਆ ਕਰੋ ਕਿ ਭਾਜੀ ਆਹ ਚੀਜ਼ ਦੱਸੋ। ਹਾਂ, ਜੇ ਮੈਨੂੰ ਉਹਦੀ ਐਨ ਡੂੰਘੀ ਤਰ੍ਹਾਂ ਐਨ ਵੀ ਐਨ ਯੂਜ਼ ਕੀਤੀ ਹੋਈ ਚੀਜ਼ ਉਹ ਮੈਂ ਤੁਹਾਨੂੰ ਜ਼ਰੂਰ ਦੱਸੂੰਗਾ। ਜੇ ਨਹੀਂ ਯੂਜ਼ ਕੀਤੀ ਹੋਈ ਤਾਂ ਮੈਂ ਭਾਜੀ ਰੈਕਮੈਂਡ ਨਹੀਂ ਕਰੂੰਗਾ ਕਿਸੇ ਨੂੰ ਵੀ ਕਿ ਹਾਂ ਕਿ ਮੈਂ ਭਾਜੀ ਇਹ ਯੂਜ਼ ਨਹੀਂ ਕੀਤੀ, ਉਸ ਚੀਜ਼ ਤੇ ਮੈਂ ਨਹੀਂ ਵੀਡੀਓ ਬਣਾਉਂਗਾ। ਅੱਜ ਦਾ ਜਿਹੜਾ ਵਿਸ਼ਾ ਹੈ ਨਾ,
ਅੱਜ ਭਾਜੀ ਭਾਜੀ ਤੁਸੀਂ ਪੱਠੇ ਵੱਢਦੇ ਸੀਗੇ, ਇਹਦੇ ਵਿੱਚ ਖਰਾਬ ਸੀਗੇ ਪੱਠੇ ਥੋੜੇ ਥੋੜੇ, ਹਾਂ ਥੋੜੇ ਗਲੇ ਗਲੇ ਉੱਤੇ, ਉਹ ਜਿੱਦਾਂ ਹੁਣ ਵੱਢਦੇ ਤੁਸੀਂ ਸਾਰਾ ਮਿਕਸ ਹੋ ਜਾਂਦਾ, ਤਾਂ ਉਹਦੇ ਨਾਲ ਫਿਰ ਜਿੱਦਾਂ ਪਸ਼ੂਆਂ ਨੂੰ ਨੁਕਸਾਨ ਤਾਂ ਨਹੀਂ ਹੁੰਦਾ ਕੋਈ, ਉਹ ਥੋੜਾ ਜਿਹਾ ਦੱਸੋ।
ਜਿਹਦੇ ਥੱਲੇ ਗਲੇ ਗਲੇ ਹਾਂ ਚਲੋ, ਆਹ ਭਾਜੀ ਆਪਣੇ ਕੋਲ ਆਏ ਸੀ ਅੱਜ, ਇਹ ਬਹੁਤ ਦੂਰੋਂ ਆਏ ਆ, ਆਪਣੇ ਇੱਧਰ ਡੇਅਰੀ ਫਾਰਮ ਕਰਦੇ ਆ, ਤੇ ਇਹ ਵੀਡੀਓ ਮੂਹਰੇ ਨਹੀਂ ਹੋਣਾ ਚਾਹੁੰਦੇ, ਚਲ ਇਹਨਾਂ ਬਾਰੇ ਵੀ ਦੱਸ ਦਿੰਦੇ ਆ। ਹਾਂ, ਇਹ ਭਾਜੀ ਇਹਨਾਂ ਮੁੰਡੇ ਨੇ ਨਵਾਂ ਕੰਮ ਸ਼ੁਰੂ ਕੀਤਾ ਦੋ ਗਾਵਾਂ ਤੋਂ। ਹਾਂ ਭਰਾ, ਇਹ 'ਚ ਨੁਕਸਾਨ ਹੁੰਦਾ ਹੈ। ਜਿਹੜਾ ਹਰਾ ਹੁੰਦਾ ਹੈ ਨਾ, ਹਰਿਆਲੀ ਹੁੰਦੀ ਆ, ਜਿਹੜੀ ਹਰਿਆਲੀ ਹੈ ਨਾ ਉਹ ਟੌਕਸਿਸ ਪੈਦਾ ਕਰ ਦਿੰਦੇ ਅੰਦਰ ਹਨਾ, ਤੇ ਉਹ ਬੱਚਾ ਜਿਹੜਾ ਦੁੱਧ ਦੇਣ ਉਹਨਾਂ ਦੇ ਅੰਦਰ, ਮੰਨ ਲਓ ਜਿੱਦਾਂ ਆਪਾਂ ਕੋਈ ਗਲੀ ਹੋਈ ਚੀਜ਼ ਖਾ ਲਈਏ ਪਚਣੀ ਨਹੀਂ, ਜਿੱਦਾਂ ਕੋਈ ਆਪਾਂ ਫਰੂਟ ਜਿੱਦਾਂ ਆਪਾਂ ਗਲਿਆ ਹੁੰਦਾ ਆਪਾਂ ਖਾਂਦੇ ਨਹੀਂ, ਹਨਾ, ਪਸ਼ੂਆਂ ਨੂੰ ਇਹ ਚੀਜ਼ ਦਾ ਨਹੀਂ ਪਤਾ ਲੱਗਦਾ, ਨਾਲ ਲੱਗਾ ਆ ਪੇੜੇ ਦੇ ਨਾਲ ਲੱਗਾ ਖਾ ਜਾਂਦੇ ਆ, ਹਨਾ।
ਹਾਂਜੀ ਖਾ ਲੈਣਾ
ਤੇ ਉਹਦੇ ਨਾਲ ਇਹ ਹੁੰਦਾ ਆ ਜਦੋਂ ਖਾ ਗਏ ਅੰਦਰ ਹਰਿਆ ਟੌਕਸਿਸ ਪੈਦਾ ਹੋ ਜਾਂਦੇ ਆ, ਜਿਹੜੇ ਕਿ ਪਾਚਨ ਸ਼ਕਤੀ ਨੂੰ ਅੰਦਰ ਇਨਫੈਕਸ਼ਨ ਪੈਦਾ ਕਰਦੇ ਪੇਟ 'ਚ, ਤੇ ਪਚਨ ਸ਼ਕਤੀ ਘੱਟ ਕਰ ਦਿੰਦੀ ਆ, ਗੈਸ ਬਣਨ ਲੱਗ ਪਈ ਆ, ਹੋਰ ਬਹੁਤ ਸਾਰੀਆਂ ਪ੍ਰੋਬਲਮਾਂ ਜਿਹੜੀਆਂ ਢਿੱਡ ਵਾਲੀਆਂ, ਪੇਟ ਵਾਲੀਆਂ ਕ੍ਰੀਏਟਰ, ਲੀਵਰ ਸ਼ਕਤੀ ਘੱਟ ਜਾਂਦੀ ਆ ਪਚਾਉਣ ਵਾਲੀ, ਤੇ ਆਪਾਂ ਨੂੰ ਐਂ ਲੱਗਦਾ ਕਿ ਪਤਾ ਨਹੀਂ ਕੀ ਹੋ ਗਿਆ, ਪੱਠੇ ਖਾਂਦੀ ਆ, ਫਿਰ ਆਪਾਂ ਨੂੰ ਗੋਹੇ ਰਾਹੀਂ ਪਤਾ ਲੱਗਦਾ ਕਿ ਇਹਦੀ ਪਾਚਨ ਸ਼ਕਤੀ ਸ਼ਕਤੀ ਹੈ।
ਮਤਲਬ ਇਹ ਖਾਣ ਦਾ ਬਹੁਤ ਜ਼ਿਆਦਾ ਨੁਕਸਾਨ ਆ ਪਸ਼ੂ।
ਹਾਂ, ਇਹਦੇ ਨਾਲ ਜਦੋਂ ਇਹ ਪਾਉਣੇ ਆ, ਪਰ ਹੁਣ ਮਜਬੂਰੀ ਆ, ਹੋਰ ਕੁਝ ਹੈ ਨਹੀਂ ਆਪਾਂ ਕੋਲ, ਜਾਂ ਚ ਆਪਾਂ ਸਾਇਲੇਜ ਪਾਇਆ ਹੋਵੇ, ਇਹਦੇ ਆਪਾਂ ਨੂੰ ਆਉਂਦੇ ਟੌਕਸੀਬੈਂਡਰ ਆਉਂਦਾ ਆ, ਪਾ ਸਕਦੇ ਥੋੜਾ ਜਿਹਾ। ਮੈਂ ਜ਼ਿਆਦਾਤਰ ਜਦੋਂ ਇਹ ਪੱਠੇ ਪਾਉਣਾ ਆ, ਨਾਲ ਆਹ ਹਰਾ ਰਾਏ ਘਾਹ ਵਿੱਚ ਪਾ ਕੇ, ਠੀਕ ਆ, ਉਹ ਰਲਾ ਕੇ ਪਾ ਦੇਣਾ ਆ।
ਤੇ ਮਤਲਬ ਇਹਦਾ ਹੱਲ ਇਹ ਆ ਕਿ ਇਹ ਵਾਲਾ ਘਾਹ ਇਹਦੇ ਨਾਲ ਮਿਕਸ?
ਨਹੀਂ ਨਹੀਂ, ਇਹਦਾ ਹੱਲ ਨਹੀਂ, ਇਹ ਤਾਂ ਮੈਂ ਪਾਉਣਾ ਕਿ ਥੋੜਾ ਜਿਹਾ ਇਹ ਇਹ ਸੁੱਕਿਆ ਜਿਹਾ ਹੁੰਦਾ, ਉਹ ਹਰਾ ਜਿਹਾ ਗਿੱਲਾ ਜਿਹਾ ਹੁੰਦਾ ਵਿਛ ਕੇ ਥੋੜਾ ਜਿਹਾ, ਜਿਹਦਾ ਹੱਥ ਟਾਲਾ ਖੜਾ ਰਵੇ ਫੇਰ ਸਹੀ ਰਹਿੰਦਾ ਆ। ਹੁਣ ਥੋੜਾ ਜਿਹਾ ਵਿਛ ਗਿਆ, ਇਹ ਨਾਲ ਰਲਾਉਣਾ ਥੋੜਾ ਜਿਹਾ ਖਿਲਰ ਜਾਣਾ ਆ, ਤੇ ਸੁੱਕਾਪਨ ਜਿਹਾ ਆ ਜਾਣਾ ਵਿੱਚ।
ਹੂੰ।
ਤੇ ਦੂਸਰੀ ਗੱਲ, ਇਹਦੇ ਨਾਲ ਆਪਾਂ ਹਲਦੀ ਪਾ ਦੇਣਾ ਨਵੇਂ ਇੱਕ ਚਮਚਾ ਹਲਦੀ ਨਾਲ।
ਜੀ।
ਤੁਹਾਨੂੰ ਪਤਾ ਆ ਕਿ ਐਂਟੀਬਾਇਓਟਿਕ ਜਿਹੜਾ ਉਹ ਕੰਮ ਕਰਦਾ ਆ, ਉਹ ਸਾਰੀ ਬਹੁਤ ਸਾਰੀਆਂ ਚੀਜ਼ਾਂ ਜਰਾਸੀਮ ਮਾਰ ਦਿੰਦਾ ਆ।
ਠੀਕ ਆ।
ਠੀਕ ਆ, ਉਹ ਹਲਦੀ ਨਾਲ
ਪਰ ਉਹ ਜਿਹੜੇ ਹੁਣ ਖਰਾਬ ਪੱਠੇ ਆ, ਉਹਨਾਂ ਦਾ ਹੱਲ ਕੀ ਆ? ਜਿੱਦਾਂ ਆਪਾਂ ਨਾਲ ਆਉਂਦੇ, ਉਹ ਕਿਸ ਤਰ੍ਹਾਂ ਵੱਖ ਕਰ ਸਕਦੇ ਆਪਾਂ, ਉਹਨਾਂ ਬਾਰੇ ਦੱਸੋ ਥੋੜ੍ਹਾ ਜਿਹਾ ਵੀ ਉਹ।
ਉਹ ਹੁਣ ਭਾਜੀ ਕਿੱਦਾਂ ਨਾਲ ਜੇ ਆਪਾਂ ਇਹ ਦੇ ਜੋ ਪਹਿਲਾਂ ਜਦੋਂ ਇਹਦਾ ਇਹ ਆ ਕਿ ਪਹਿਲਾਂ ਸਫਾਈ ਨਾ ਵੱਢੋ, ਸਫਾਈ ਦੇ ਜਿਹੜਾ ਉੱਪਰ ਪੱਠੇ ਰਹਿ ਗਿਆ, ਜਿੱਦਾਂ ਆਪਾਂ ਵੱਢੇ ਉਹਨੂੰ ਖਿਲਰਿਆ ਰਹਿ ਗਿਆ, ਚੱਕਿਆ ਨਹੀਂ, ਉਹ ਹੁਣ ਥੱਲੇ ਆਉਣ ਜਦੋਂ ਅਗਲੀ ਵਾਰ ਆਉਣਾ ਗਲ ਜਾਣਾ।
ਸਫਾਈ ਨਾ ਵੱਢੋ। ਹੂੰ। ਮਤਲਬ ਹੱਲ ਇਹੀ ਆ ਵੀ ਪਹਿਲਾਂ ਸਾਫ਼ ਕਰਕੇ ਵੱਢੋ ਉਹਨੂੰ, ਤਰੀਕਾ ਇਹੀ ਆ।
ਹਾਂ ਹਾਂ ਕਿ ਵਧੀਆ ਤਰੀਕੇ ਨਾਲ ਥੋੜਾ ਬਹੁਤਾ ਥੋੜਾ ਬਹੁਤਾ ਫੇਰ ਵੀ ਰਹੀ ਜਾਂਦਾ।
ਦੂਸਰੀ ਵਾਰ ਹਾਂ।
ਫੇਰ ਦੂਸਰੀ ਵਾਰ ਜਿੱਦਾਂ ਹੁਣ ਚਟਾਲਾ ਵਧਿਆ ਸੀ, ਮੀਂਹ ਪਿਆ, ਹੁਣ ਮੀਂਹ ਨਾਲ ਇਹ ਚਟਾਲਾ ਜਿਹੜਾ ਆਪਣੇ ਕਿਤੇ ਬਰਸੀਨ ਕਹਿੰਦੇ ਕਿਤੇ ਚਟਾਲਾ, ਮੀਂਹ ਨਾਲ ਹਵਾ ਵੀ ਚੱਲੀ, ਹੁਣ ਉਹ ਪਾਣੀ ਪਿਆ, ਚਟਾਲਾ ਥੱਲੇ ਵਿਛ ਗਿਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਜੀ ਜੀ। ਜੀ ਜੀ।
ਉਹ ਵਿਛਣ ਨਾਲ ਪਾਣੀ ਦੇ ਵਿੱਚ ਤਾਂ ਜਿੱਦਾਂ ਚੀਜ਼ ਰਹਿਣਾ ਇਹ ਗਲ ਗਈ, ਉਹ ਗਲਣ ਨਾਲ ਉਹੀ ਚੀਜ਼ ਪਸ਼ੂ ਦੇ ਜਾਣੀ ਅੰਦਰ।
ਹਾਂਜੀ। ਠੀਕ ਆ ਜੀ।
ਉਹ ਇਹ ਆ ਕਿ ਜਦੋਂ ਪੱਠੇ ਵੱਢ ਲਏ, ਮੈਂ ਤਾਂ ਥੋੜੀ ਜਿਹੀ ਹਵਾ ਲਵਾਉਂਦਾ ਸੀਗਾ ਕਿ ਸੁੱਕ ਜਵੇ, ਕਿ ਵਿੱਚ ਗਿੱਲਾਪਨ ਨਾ ਜਾਵੇ, ਤਾਂ ਲਵਾਉਂਦਾ ਸੀ। ਇਹਦੇ ਨਾਲ ਆ ਜਿਹੜਾ ਸੁੱਕਾ ਜਿਹਾ ਖੜਾ, ਇਹ ਨਾਲ ਰਲਾ ਦੇਣਾ ਥੋੜਾ ਜਿਹਾ, ਤੇ ਇਹ ਨਾਲ ਪੱਠੇ ਜਿਹੜੇ ਆ ਪਸ਼ੂ ਨੂੰ ਵਧੀਆ ਤਰੀਕੇ ਨਾਲ ਜਾਂਦੇ। ਤੇ ਨਾਲ ਹਲਦੀ ਦੇ ਟੌਕਸਿਸ ਥੋੜ੍ਹੇ ਜਿਹੇ ਪਾ ਦੇਣਾ ਕਿ ਕਿਸੇ ਵੀ ਮੇਰੇ ਭਰਾ ਨੂੰ ਇਹ ਪ੍ਰੋਬਲਮਾਂ ਕ੍ਰੀਏਟ ਹੁੰਦੀਆਂ ਕਿ ਮੇਰਾ ਦੁੱਧ ਘਟ ਗਈ। ਹੁਣ ਆਹ ਦਿਨਾਂ 'ਚ ਦੁੱਧ ਘਟਣੇ ਆ, ਕਿਉਂਕਿ ਇੱਕ ਮੌਸਮ ਬਦਲਾਅ ਹੋ ਰਿਹਾ ਆ। ਪਹਿਲਾਂ ਠੰਡ ਜ਼ਿਆਦਾ ਹੁੰਦੀ ਸੀ, ਹੁਣ ਟੈਂਪਰੇਚਰ ਗਰਮੀ ਦਾ ਵੱਧ ਜਾਂਦਾ ਆ, ਤੇ ਆ ਪੱਠਿਆਂ ਦਾ ਵੀ ਥੋੜ੍ਹਾ ਜਿਹਾ ਔਖਾ ਸੌਖਾ ਜਿਹਾ ਹੋਇਆ ਹੁੰਦਾ। ਤੇ ਚਟਾਲੇ ਨੂੰ ਡਿੱਗਣ ਤੋਂ ਪਹਿਲਾਂ ਹੀ ਵੱਢਣਾ ਸ਼ੁਰੂ ਕਰੋ ਜਾਂ ਕਿਸੇ ਨੂੰ ਵਢਾ ਦਿਓ, ਕਿਉਂਕਿ ਜੇ ਤੁਸੀਂ ਨਹੀਂ ਵਢਾਉਂਦੇ, ਧੁੱਪ ਦਾ ਆਲਰੇਡੀ ਬਹੁਤ ਪੈਂਦੀ ਹੈ, ਚਟਾਲਾ ਉੱਠਦਾ ਵੀ ਬਹੁਤ ਆ। ਜੇ ਤੁਸੀਂ ਨਹੀਂ ਵਢਾਉਂਦੇ, ਤੁਹਾਡਾ ਗਲ ਗਲ ਕੇ ਖਰਾਬ ਹੋ ਜਾਣਾ। ਉਹ ਖਰਾਬ ਹੋਣਾ ਤੁਸੀਂ ਪਸ਼ੂ ਨੂੰ ਖਰਾਬ ਕਰੂਗਾ। ਫਿਰ ਤੁਸੀਂ ਕਦੀ ਕਿਸੇ ਡਾਕਟਰ ਕੋਲ ਜੇ ਨੌਲੇਜ ਨਾ ਹੋਈ, ਕਦੀ ਕਿਸੇ ਡਾਕਟਰ ਤੋਂ ਹਜ਼ਾਰ ਰੁਪਈਆ ਲਵਾਵਾਂਗੇ, ਕਦੀ ਕਿਸੇ ਤੋਂ, ਉਹ ਸੱਦ ਸੱਦ ਕੇ ਆਪਾਂ ਪੰਜ ਸੱਤ ਹਜ਼ਾਰ ਖਰਾਬ ਕਰਨ ਨਾਲੋਂ ਪੱਠੇ ਕਿਸੇ ਨੂੰ ਗਰੀਬ ਦੇ ਵਢਾ ਦਿਓ ਤੇ ਆਪਣਾ ਖਰਾਬ ਨਾ ਹੋਵੇ, ਆਪਣਾ ਅਗਲਾ ਲਓ ਵੀ ਵਧੀਆ ਚੱਲੇ। ਠੀਕ ਆ, ਤੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਕਿਸੇ ਹੋਰ ਨੇ ਅਗਲੀ ਵੀਡੀਓ ਆਪਾਂ ਪਾਵਾਂਗੇ, ਮੈਂ ਫੀਡ ਦੀ ਸੋਚਿਆ ਕਿ ਫੀਡ ਦੀ ਵੀ ਲੱਗਦੀ ਹੈ, ਭਰਾ ਮੇਰੇ ਫੀਡ ਬਾਰੇ ਬਹੁਤ ਪੁੱਛਦੇ ਆ।
ਹਾਂਜੀ।
ਅਗਲੀ ਵੀਰ ਆਪਾਂ ਫੀਡ ਦੀ ਪਾਵਾਂਗੇ, ਜਿਹੜੀ ਫੀਡ ਦੀ ਵੀਡੀਓ ਪਾਵਾਂਗੇ ਨਾ, ਉਹ ਫੀਡ ਫਾਰਮੂਲਾ ਬਹੁਤ ਵਧੀਆ ਹੋਊਗਾ, ਤੁਹਾਨੂੰ ਦੱਸਾਂਗੇ, ਤੇ ਜਿਹੜੀ ਮੈਂ ਵਰਤਦਾ ਪਿਆ ਤੇ ਸਾਰਿਆਂ ਨੂੰ ਆਪਾਂ ਇਹਨੂੰ ਵਧੀਆ ਤਰੀਕੇ ਨਾਲ ਦੱਸਾਂਗੇ। ਜੇ ਲੀਆਂ ਨਹੀਂ ਲਾਉਂਦੀ, ਲੀਆਂ ਨਹੀਂ ਲਾਉਂਦੀ, ਉਹ ਮੇਰੀ ਮੱਝ ਪੱਠੇ ਲਾਉਂਦੀ।